ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਵਿਖਾਵਾਂਗੇ, ਇੱਕ ਬਿਲਕੁਲ ਤਾਜੀ ਸੂਈ ਤੇ ਦੋ ਤੋਕੜਾਂ ਗੱਭਣਾਂ। ਤੇ ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਹੈ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ, ਬਹੁਤ ਵਧੀਆ ਜੀ, ਕਿਰਪਾ ਜੀ ਮਾਲਕ ਦੀ।
ਚਲੋ ਕਿਰਪਾ ਹੀ ਚਾਹੀਦੀ।
ਹਾਂਜੀ।
ਮੈਂ ਤਾਂ ਨਗੀਨਾ ਨੀਲੀ ਰਾਵੀ ਦਾ।
ਨੀਲੀ ਰਾਵੀ ਦਾ ਵੀਰ ਜੀ ਬੜੀ ਡਿਮਾਂਡ ਸੀ ਵੀਰ ਭਰਾਵਾਂ ਦੀ, ਮਾਂ ਲੱਭ ਲਈ ਗਈ।
ਅੱਛਾ ਜੀ।
ਹਾਂਜੀ, ਕਹਿੰਦੇ ਨੀਲੀ ਰਾਵੀ ਨਹੀਂ ਭਾਜੀ ਤੁਸੀਂ ਪਾਉਂਦੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਤੇ ਮਹਾਰਾਜ ਗੁਰੂ ਰਾਮਦਾਸ ਦੇਣ ਵਾਲਾ ਤੇ ਆਪਾਂ ਨੂੰ।
ਇਹ ਤਾਂ ਗੱਲ ਸਹੀ ਹੈ। ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਕਰੀਏ ਜੀ।
ਦੱਸਿਓ, ਨੀਲੀ ਨੀਲੀ ਦਾ ਵੀ ਦਿਖਾ ਦਈਏ ਪਹਿਲੇ ਇਸ ਨੰਬਰ ਤੇ।
ਕੋਈ ਗੱਲ ਨਹੀਂ ਵੀਰ ਜੀ, ਇਹੋ ਦਿਖਾ ਦਿਓ। ਇਹ ਵੀਰ ਜੀ ਬਿਲਕੁਲ ਦੂਜਾ ਸੂਆ ਵਾ ਝੋਟੀ।
ਦੱਸਿਓ ਬਾਈ ਇਹਦੀ ਡਿਟੇਲ ਫਿਰ। ਅੱਛਾ ਜੀ।
ਤੇ ਵੇਖੋ ਮੰਨ ਲਓ ਵੀ ਕਵਰ ਕੋਰ ਬਹੁਤ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ।
ਹਾਂਜੀ।
ਤੇ ਸੂਈ ਨੂੰ ਅੱਜ ਮੰਨ ਲਓ ਤੁਸੀਂ 8 ਤੋਂ 10 ਕੁ ਦਿਨ ਹੋ ਗਏ ਆ। ਇਸ ਟਾਈਮ ਤੇ ਮੰਨ ਲਓ ਵੀ 8-10 ਦਿਨਾਂ ਦੇ ਵਿੱਚ 12 ਕਿਲੋ ਦੁੱਧ ਤਿਆਰ ਕਰ ਗਈ ਹੈ ਝੋਟੀ।
ਠੀਕ ਹੈ।
ਬਾਕੀ ਗਾਂ ਵੀਰ ਭਰਾਵਾਂ ਦੀ ਸੇਵਾ ਤੇ ਆ, ਮੰਨ ਲਓ ਵੀ 14 ਵੀ ਚੋ ਸਕਦੇ, 15 ਵੀ ਨਹੀਂ ਤੇ 10 ਤੇ ਵੀ ਲਿਆ ਸਕਦੇ, ਸੇਵਾ ਨਾ ਕਰਦੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਆਹ ਮੈਲਾ ਮੂਲਾ ਮਾਰ ਕੇ ਵਧੂਗੀ ਜਦੋਂ।
ਹਾਂਜੀ ਹਾਂਜੀ। ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਤੇ ਖੋਲਿਓ ਬਾਈ ਜੀ ਬਸ।
ਨਿਸ਼ਾਨੀਆਂ ਬਹੁਤ ਵਧੀਆ ਕਵਰ ਕਰਦੀ ਆ, ਪਿਓਰ ਚ ਆਉਂਦੀ ਆ, ਹਰ ਇੱਕ ਨਿਸ਼ਾਨੀ ਕਵਰ ਕਰਦੀ ਆ, ਸਿਰ ਤੋਂ ਲੈ ਕੇ ਚੱਡੇ ਤੱਕ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੀ ਬਹੁਤ ਜ਼ਿਆਦਾ ਚੰਗਾ ਵਾ।
ਹਾਂਜੀ।
ਤੇ ਕਰੋ ਚੈੱਕ, ਬਾਕੀ ਨਿਸ਼ਾਨੀਆਂ ਸਹੂਲਤਾਂ ਕੀ ਆ ਗਈਆਂ ਤੇ ਹਵਾਨੇ ਦੇ ਡੱਬ ਵੀ ਆ ਗਏ ਆ। ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਵਾ। ਪਿਓਰ ਨੀਲੀ ਰਾਵੀ ਦੀ ਲੈਂਦੀ ਬਾਈ ਨੇ ਪੁੱਟ ਕੇ ਬਾਰਡਰ ਤੇ ਕੰਢੇ ਤੋਂ ਇਹ ਵੀ।
ਪੂਰੇ ਵੱਡੇ ਕੱਦ ਵਜਨ ਵਾਲੀ ਹੈ ਵੀਰ ਜੀ, ਛੋਟੀ ਮਹੀਂ ਨਹੀਂ ਕਿਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਤੇ
ਲਓ ਬਾਈ ਜੀ, ਕੋਠੇ ਜਿੱਦਾਂ ਕੱਦ ਆ ਤੇ ਅੱਖਾਂ ਵੀ ਮਣਕੀ ਆ ਗਈ ਤੇ ਕੱਟ ਨਹੀਂ ਪਰ ਐ ਟੇਢਾ ਆ।
ਪੂਰੇ ਨਿੱਗਰ ਸਰੀਰ ਦੀ ਆ ਤੇ ਨਿੱਗਰ ਹੀ ਥੱਲਿਓਂ ਚੱਡੇ ਦੀ ਰਹਿੰਦੀ ਆ।
ਤੇ ਬਾਕੀ ਆ ਸਾਰੇ ਸਰੀਰ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਪਤਲੇ ਚੰਮ ਵਾਲੀ ਆ, ਤੇ ਉਹ ਵੀ ਆਪਾਂ ਜ਼ਰੂਰ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ।
ਹਾਂਜੀ ਹਾਂਜੀ।
ਤੇ ਥਣਾਂ ਦਾ ਸਾਈਜ਼ ਆ ਵੀ ਐਨ ਗਿੱਠ ਗਿੱਠ ਤੇ ਲੱਗਾ ਥਣ।
ਵਾਹਿਗੁਰੂ।
ਬਈ ਪਹਿਲੇ ਸੂਏ ਦਾ ਕਿੰਨਾ ਕੱਢਿਆ ਹੁੰਦਾ ਦੁੱਧ ਨੇ?
ਵੀਰ ਜੀ ਉਹ ਕਹਿੰਦੇ ਵੀ 10 ਤੋਂ 11 ਕੁ ਲੀਟਰ ਅਸੀਂ ਪਹਿਲੇ ਸੂਏ ਚੋਇਆ ਤੇ ਐਰਕੀ ਮੰਨ ਲਓ 12 ਕਿਲੋਆਂ ਤੇ ਚੱਲ ਵੀ ਗਈ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ। ਬਾਕੀ 14 ਕਿਲੋ ਦੁੱਧ ਹੱਸ ਕੇ ਝੋਟੀ ਨੇ ਦੇਣਾ ਹੀ ਦੇਣਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੰਡੇ ਪੁੰਡੇ ਤੇ ਵੀ ਕਰ ਸਕਦੇ ਜੀ ਚੈੱਕ, ਨਾੜਾਂ ਨੂੜਾਂ ਜਿਹੜੀਆਂ ਕਾਫੀ ਆ।
ਪੂਰੇ ਵੱਡੇ ਕੱਦ ਵਜਨ ਵਾਲੀ ਆ, ਏਡੇ ਕੱਦ ਵਜਨ ਨੂੰ ਮੰਨ ਲਓ ਵੀ ਇੰਨਾ ਕੁ ਦੁੱਧ 13-14 ਕਿਲੋ ਪੀ ਜਾਂਦਾ ਜੀ।
ਸਾਰੇ ਸਰੀਰ ਤੇ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਡੱਬ ਡੁੱਬ ਬਾਈ ਚੰਗੀ ਤਰ੍ਹਾਂ ਦਿਖਾ ਦਈਏ ਜਰਾ ਲਾਗੇ ਤੋਂ।
ਹਰ ਇੱਕ ਨਿਸ਼ਾਨੀ ਵਿੱਚ ਜਿਸ ਤਰ੍ਹਾਂ ਮਰਜ਼ੀ ਵੇਖੋ, ਚੱਡੇ ਤੋਂ ਲੈ ਕੇ ਪੂਛ ਤੱਕ ਹਰ ਇੱਕ।
ਲਓ ਬਾਈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ। ਫਿਰ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ।
ਤੇ ਸਿੰਗ ਸੁੰਗ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਤੇ ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਐਨ ਭੁੱਖਾਂ ਲੈਂਦੀਆਂ ਵੇਖ ਵੇਖ ਕੇ।
ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਦੇ ਦਈਏ ਡੇਢ ਕੁ ਦੀ।
ਕਰੀਏ ਜਾਇਜ਼ ਜਿਹਾ ਮੰਨਣਾ।
ਜਾਇਜ਼ ਕਰ ਦਈਏ ਜੀ।
ਹਾਂਜੀ।
ਬਾਹਰ ਲੈਣ ਜਾਈਏ ਉਹਦਾ ਮੁੱਲ ਬੜਾ ਕਰਦੇ ਸੀ ਲੋਕ, ਮੁੜ ਕੇ ਖਿੱਚ ਧੂ ਕੇ ਲੈਣੀਆਂ ਪੈਂਦੀਆਂ। ਚਲੋ ਤੇ ਵੀਰ ਜੀ ਮੁੱਲ ਕਰਾਉਣ ਨੂੰ ਝੋਟੀ ਡੇਢ ਵੀ ਕਰਾਉਂਦੀ, 1.20 ਦੀ ਵੀ ਵਿਕਦੀ ਆ।
ਅੱਛਾ ਜੀ।
ਆਪਾਂ ਲਾਸਟ ਹਾਂ ਨਾ ਜਿਹੜੀ ਫਿਕਸ ਵਾਲੇ ਪਾਸੇ ਆਉਣਾ, 1.5 ਦੀ ਝੋਟੀ, 200 ਰੁਪਈਆ ਛੋਟ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, 1,05,000 ਚੋਂ 200 ਰੁਪਈਆ ਛੋੜ।
ਕਰਦੇ ਗਾਂ ਨੂੰ ਮੜੀ।
ਤੇ ਬਾਕੀ ਕਰੋ ਚੈੱਕ ਪਿੰਡੇ ਪੁੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਦੀਆਂ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ।
ਪੂਰੀਆਂ ਨਿਸ਼ਾਨੀਆਂ ਭਾਜੀ, ਦੁੱਧ ਵਾਲੀਆਂ ਨਿਸ਼ਾਨੀਆਂ ਆ ਕਿ ਜਿਸ ਤਰ੍ਹਾਂ ਮੈਂ ਦੁੱਧ ਵਾਲਾ ਡਰਮ ਕਹਿ ਦਿੰਦਾ, ਉਹ ਚੀਜ਼ ਆ ਕਿ ਐ ਨੂੰ ਕਰਦੇ ਆ।
ਹਾਂਜੀ ਹਾਂਜੀ। ਤੇ ਲਓ ਬਾਈ ਜੀ, ਫੇਰ ਆਪਾਂ ਇੱਕ ਵਾਰ ਦਿਖਾਉਂਦੇ ਆ ਤੁਹਾਨੂੰ ਥੱਲੇ ਪੰਡਾ ਪਾਜੂਗੀ ਸ਼ਾਮਾਂ ਤੱਕ ਅਜੇ। ਤੇ
ਬਾਕੀ ਪਿੱਠ ਪੁੜੇ ਦੀ ਬੜੀ ਚੌੜੀ ਆ ਝੋਟੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਆ ਜਾਓ ਦੂਜੇ ਨੰਬਰ ਤੇ, ਦੱਸਿਓ ਬਾਈ ਆ ਝੋਟੀ ਬਾਰੇ।
ਇਹ ਵੀ ਜੀ ਦੂਜਾ ਸੂਆ ਵਾ ਝੋਟੀ।
ਅੱਛਾ ਜੀ।
ਇਹਨੂੰ ਸੂਈ ਨੂੰ ਤਕਰੀਬਨ ਮੰਨ ਲਓ ਵੀ 3 ਤੋਂ 3.5 ਮਹੀਨੇ ਹੋ ਗਏ ਆ ਸੂਈ ਨੂੰ।
ਅੱਛਾ ਜੀ।
ਇਸ ਟਾਈਮ ਤੇ ਇਹਦੇ ਕੋਲ 8 ਲਾ ਲੇ ਕੋਈ 9 ਲਾ ਲੇ, 8 ਕਿਲੋ ਦੁੱਧ ਠੰਡਾ ਕਰਕੇ ਲੀਟਰ ਵਾਲਾ ਹੋਊਗਾ।
ਠੀਕ ਹੈ ਜੀ।
ਤੇ ਮਗਰ ਮੇਲ ਕਾਫ ਆਪਾਂ ਉਹ ਵੀ ਵਿਖਾ ਦਿੰਦੇ ਆ। ਤੇ ਇਹ ਵੀਰ ਜੀ ਘਰ ਵਾਲਿਆਂ ਦਾ ਦੱਸਣ ਮੁਤਾਬਿਕ ਡੇਢ ਕੁ ਮਹੀਨਾ ਹੋ ਗਿਆ ਗਾਂ ਮੰਨ ਲਓ ਵੀ ਇਹਨੂੰ ਟੀਕਾ ਭਰਾਏ ਨੂੰ ਵੀ।
ਅੱਛਾ ਜੀ।
ਆਪਾਂ ਚੈੱਕ ਪਾਸ 'ਚ ਨਹੀਂ ਅਜੇ ਦਿੰਦੇ, ਉਸ ਤਰ੍ਹਾਂ ਲੱਗੀ ਹੈਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਖੋਲ ਕੇ ਵਿਖਾਉਂਦੇ ਆਪਾਂ, 8 ਕਿਲੋ ਦੁੱਧ ਇਹਦੇ ਕੋਲ ਤਿਆਰ ਹੈ ਝੋਟੀ ਕੋਲ।
ਤੇ ਲਓ ਤੇ ਬਾਈ ਸੱਜਰ ਨੇ ਕਿੰਨਾ ਕੁ ਭਰਿਆ ਦੁੱਧ ਫਿਰ?
ਇਹਨੇ ਵੀਰ ਜੀ 10 11 ਕਿਲੋ ਕਹਿੰਦੇ ਵੀ ਭਰਿਆ ਵਾ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਜੈਡ ਬਲੈਕ ਆ ਗਈ ਆ ਤੇ ਜੰਮੀ ਪਲੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਕਰੋ ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਇਹਨੂੰ। ਤੇ ਇਸ ਟਾਈਮ ਜਿਹੜਾ ਮੌਕੇ ਤੇ ਕੋਈ 10 8 ਲੀਟਰ ਜਿਹੜਾ ਪੱਕਾ ਠੰਡਾ ਕਰਕੇ ਦੁੱਧ ਤਿਆਰ ਆ।
ਹਾਂਜੀ ਹਾਂਜੀ, ਬਾਕੀ ਪਿੱਠ ਪੁੜੇ ਦੀ ਵੇਖੋ ਬੜੀ ਚੌੜੀ ਆ ਝੋਟੀ।
ਤੇ ਪਿੱਛੇ ਇਹਦੇ ਮੇਲ ਕਾਫ ਆ, 3 ਕੁ ਮਹੀਨੇ ਦੇ ਆਸ-ਪਾਸ ਜਿਹੜਾ ਹੋ ਗਿਆ ਸੂਈ ਨੂੰ ਟਾਈਮ, ਤੇ 1.5 ਕੁ ਮਹੀਨੇ ਦੇ ਤਕਰੀਬਨ ਜਿਹੜਾ ਬਣੀ ਨੂੰ ਵੀ ਟਾਈਮ ਹੋ ਗਿਆ ਵਾ। ਤੇ ਬਾਕੀ ਬਾਈ ਕਹਿੰਦਾ ਕਿ ਚੈੱਕ ਪਾਸ ਨਹੀਂ ਕਰਾਈ, ਤੇ ਬਾਕੀ ਤੁਹਾਡੀ ਕਿਸਮਤ ਤੇ ਅੱਗੇ ਹਨਾ।
ਹਾਂਜੀ ਹਾਂਜੀ, ਨਹੀਂ ਖਲੋ ਜਾਣੀ ਆ, ਪਿੰਡੇ ਤੋਂ ਘੋਲੀ ਆ ਵੀਰ ਜੀ ਝੋਟੀ ਨਾ।
ਹਾਂਜੀ ਹਾਂਜੀ।
ਪਿੰਡਾ ਘੋਲ ਜੇ ਡੰਗਰ ਦਾ, ਤੁਹਾਨੂੰ ਪਤਾ ਖਲੋ ਜਾਂਦਾ ਡੰਗਰ। ਇਹ ਪਿੰਡੇ ਤੋਂ ਸਾਰੀ ਘੋਲੀ ਆ, ਮੈਂ ਚੈੱਕ ਨਹੀਂ ਕਰਵਾਈ, ਚੈੱਕ ਕਰਾ ਲੈਂਦੇ ਤੇ ਸ਼ੱਕ ਜੇ ਆਉਣੀ ਸੀ ਅਜੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ। ਅੱਛਾ ਜੀ।
ਤੇ ਆਹ ਵੀਰ ਜੀ ਘੱਟ ਤੋਂ ਘੱਟ ਵੀ 10,000 ਦਾ ਜਵਾਬ ਹੀ। ਮਗਰ ਵੇਖੋ ਮੇਲ ਕਾਫ ਆ, ਪੂਰਾ ਪਲਿਆ ਪਲੱਸ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੰਮਿਆ ਪਲਿਆ ਵੀ ਤੁਹਾਨੂੰ ਮਿਲ ਜਾਣਾ, ਇੱਕ ਦੇ ਨਾਲ ਇੱਕ ਫ੍ਰੀ।
ਹਾਂਜੀ ਹਾਂਜੀ
ਤਾਂ ਝੋਟੀ ਆ ਗਏ ਤੇ ਨਾਲਾਂ ਨੂਲਾਂ ਜਿਹੜੀਆਂ ਇਹਦੇ ਵੀ ਚੰਮ ਤੇ ਚੰਗੀਆਂ ਆ ਗਈਆਂ ਵਾ ਪਿੱਛੇ, ਚੈੱਕ ਕਰ ਸਕਦੇ ਤੁਸੀਂ।
ਹਾਂਜੀ,
ਤੇ ਥਣ ਭਾਂਡਾ ਵੀ ਬਹੁਤ ਚੰਗਾ ਇਹਦਾ ਵੀ, ਕੱਲਾ ਕੱਲਾ ਥਣ ਲੱਗਾ ਵਾ।
ਬਹੁਤ ਚੰਗਾ, ਬਹੁਤ ਚੰਗਾ। ਇਹ ਸਿੰਗੀ ਸੁੰਗੀ ਦੀ ਬਰੀਕੀ ਵੇਖੋ ਜੀ, ਕਿੱਡੀ ਚੰਗੀ ਝੋਟੀ ਦੀ।
ਹਾਂਜੀ ਹਾਂਜੀ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਫੇਸ ਵੀ ਚੈੱਕ ਕਰ ਸਕਦੇ ਤੁਸੀਂ। ਤੇ ਬਾਈ ਇਹਦਾ ਰੇਟ ਫਿਰ?
ਰੇਟ ਵੀ ਜੀ ਵੇਚਣ ਨੂੰ ਇਹਨੂੰ ਆਪਾਂ 70 75 ਵੀ ਵੇਚ ਸਕਦੇ ਆ, ਪਰ ਆਪਾਂ ਤੁਹਾਨੂੰ ਪਤਾ ਫਿਕਸ ਵਾਲੇ ਪਾਸੇ ਆ ਜਾਣਾ ਵਾ, ਇੱਕੋ ਹੀ ਰੇਟ ਇਹਦਾ ਹਾਂ ਨਾ ਹੀ, ਤੇ 62,000 ਦੀ ਦੇਣੀ ਆ, 200 ਰੁਪਈਆ ਛੋੜ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ 75 80 ਕਰਾ ਲਓ।
ਲਓ ਬਾਈ ਜੀ, 62,000 ਚੋਂ 200 ਰੁਪਈਆ ਛੋੜ, ਬਿਲਕੁਲ ਫਿਕਸ ਬਾਈ ਦੇ ਰੇਟ ਆ, ਤੁਹਾਨੂੰ ਪਤਾ ਕਿ ਬਿਲਕੁਲ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ, ਦੱਸਿਓ ਭਾਈ ਆ ਇਹਦੇ ਬਾਰੇ।
ਇਹ ਵੀਰ ਜੀ ਸੂਆ ਕੋਈ ਵੀਰ ਭਰਾ ਦੂਜਾ ਲਾ ਲੇ, ਕੋਈ ਤੀਜਾ ਲਾ ਲੇ। ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਵੀ 8 ਲੀਟਰ ਹੀ ਇਹਦੇ ਕੋਲ ਦੁੱਧ ਰੈਡੀ ਆ।
ਅੱਛਾ ਜੀ।
ਇਹਨੂੰ ਮਹੀਨੇ ਤੋਂ ਮੰਨ ਲਓ ਵੀ ਉੱਤੇ ਹੋਏ ਨੇ ਦੱਸਣ ਮੁਤਾਬਕ ਘਰ ਵਾਲਿਆਂ ਦਾ। ਵੀਰ ਜੀ ਅਸੀਂ ਤੇ ਉਹ ਜੋ ਘਰ ਵਾਲੇ ਬੰਦੇ ਮੰਨ ਲਓ ਵੀ ਕਹਿ ਦਿੰਦੇ ਵੀ ਸਾਨੂੰ ਇੰਨੇ ਟਾਈਮ ਦੀ ਬਣੀ ਆ, ਅਸੀਂ ਖੁਦ ਆਪ ਟੀਕਾ ਨਹੀਂ ਇਹਨਾਂ ਨੂੰ ਭਰਾਇਆ।
ਹਾਂਜੀ ਹਾਂਜੀ।
ਮੰਨ ਲਓ ਵੀ ਅਸੀਂ ਕਿਸੇ ਦੇ ਘਰੋਂ ਲੈ ਕੇ ਆਏ, ਸਾਨੂੰ ਜੋ ਉਹਨਾਂ ਨੇ ਦੱਸਿਆ ਵੀ ਇੰਨਾ ਕੁ ਟਾਈਮ ਵੀਰ ਜੀ ਟੀਕਾ ਭਰਾਏ ਨੂੰ ਇਹਨੂੰ ਹੋ ਗਿਆ ਵਾ ਦੁਬਾਰਾ, ਤੇ ਇਹਨੂੰ ਮਹੀਨੇ ਤੋਂ ਉੱਤੇ ਉਹਨਾਂ ਨੇ ਦੱਸਿਆ ਵੀ ਕੋਈ 2-4 ਦਿਨ ਮਹੀਨੇ ਤੋਂ ਉੱਤੇ ਹੈਗੇ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਇਹਦੇ ਮਗਰ ਵੀ ਮੇਲ ਕਾਫ ਜੇ, ਉਹ ਵੀ ਆਪਾਂ ਵਿਖਾ ਦਿੰਦੇ ਆ।
ਅੱਛਾ ਜੀ।
ਉਹ ਵੀ ਮੰਨ ਲਓ ਵੀ ਤਕਰੀਬਨ ਇਹੋ ਹੀ ਚੀਜ਼ ਆ, 3.5 ਮਹੀਨਿਆਂ ਦੀ ਇਹ ਸੂਈ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ।
ਤੇ ਬਾਈ ਇਹਦਾ ਵੀ ਸੱਜਰ ਦਾ ਦੱਸ ਦਈਏ ਰਿਕਾਰਡ ਕਿੰਨਾ ਕੁ ਦੱਸਿਆ ਜੀ?
ਇਹਨੇ ਵੀ ਜੀ ਕਹਿੰਦੇ 12-13 ਕਿਲੋ ਦਿੱਤਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਜਿਹੜਾ ਇਹਨੇ ਸੱਜਰ ਨੇ ਦੁੱਧ ਭਰਿਆ ਤੇ ਕਰੋ ਤੁਸੀਂ ਇਹ ਵੀ ਫੇਸ ਕੁਆਲਿਟੀ ਚੈੱਕ, ਤੇ ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ।
ਤੇ ਥਣ ਭਾਂਡੇ ਦੀ ਬਹੁਤ ਖੁੱਲੀ ਝੋਟੀ।
ਇਹ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ। ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ, ਵੀ ਦਿਖਾਉਂਦੇ ਆਪਾਂ। ਇਹਦੇ ਕੋਲ ਬਾਈ 8 ਲੀਟਰ ਦੱਸਿਆ ਦੁੱਧ?
ਹਾਂਜੀ, ਇਹਦੇ ਕੋਲ ਵੀ 8 ਕਿਲੋ।
ਠੀਕ ਹੈ। ਲਓ ਵੀ ਇਹਦੇ ਕੋਲ ਵੀ 8 ਲੀਟਰ ਜਿਹੜਾ ਐਨ ਕੰਡੇ ਵਾਲਾ ਦੁੱਧ ਤਿਆਰ ਹੋਊਗਾ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ। ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਤੇ 12 ਤੋਂ 13 ਲੀਟਰ ਜਿਹੜਾ ਇਹਨੇ ਸੱਜਰ ਨੇ ਦੁੱਧ ਭਰਿਆ ਵਾ।
ਥਣ ਭਾਂਡੇ ਦੀ ਵੀਰ ਜੀ ਅਜੇ ਵੀ ਵੇਖੋ ਸੱਜਣਾ ਵਾਂਗੂ ਬਣੀ ਪਈ ਥੱਲੇ ਦੇ।
ਹਾਂਜੀ ਹਾਂਜੀ। ਇਹਦਾ ਬਈ ਜਵਾਕ ਵੀ ਦਿਖਾ ਦਿਓ ਕਿਹੜਾ ਜੀ।
ਹਾਂਜੀ, ਇਹਦਾ ਵਿਖਾ ਦਿੰਦੇ ਵੀਰ ਜੀ, ਮੇਲ ਕਾਫ ਜੇ ਇਹਦੇ ਮਗਰ ਵੀ। ਆਹ ਜੀ ਆਹ ਵਾਲ ਘਰ ਵਾਲਿਆਂ ਨੇ ਕੱਟ ਛੱਡੇ ਇਹਦੇ, ਕਦੇ ਪੈਸੇ ਲੈ ਕੇ ਜਾਂਦੇ, ਗਰਮੀ ਆ ਗਈ ਹੈ।
ਠੀਕ ਹੈ, ਠੀਕ ਹੈ ਜੀ। ਆਹ ਵਾਲਾ ਬਾਈ ਜੀ ਜਵਾਕ ਜੇ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ।
ਹਾਂਜੀ, ਖਾਣਾ ਖੁਣਾ ਦੀ ਬਹੁਤ ਸਾਫ਼ ਆ ਝੋਟੀ।
ਤੇ ਬਾਈ ਆਹ ਅਗਲੀ ਸਾਈਡ ਤੋਂ ਜਿਹੜਾ ਥਣਾਂ ਦਾ ਸਾਈਜ਼ ਗੈਪ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਲਾਗੇ ਤੋਂ। ਲਓ ਬਾਈ ਜੀ, ਕਰੋ ਚੈੱਕ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ ਵੀ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀ ਜੀ ਇਹਦਾ ਵੱਧ ਘੱਟ ਨਹੀਂ ਆਪਾਂ ਕਰਨਾ, ਚਲੋ ਉਸ ਤਰ੍ਹਾਂ ਇਹ ਥੋੜੀ ਜਿਹੀ ਵਾਧੇ ਮੰਦੀ ਹੈ ਝੋਟੀ। ਇਹ ਵੀ ਆਪਾਂ ਫਿਕਸ ਰੇਟ ਤੇ ਉਸੇ ਤੇ ਦੇ ਦੇਣੀ 62 ਦੀ, ਭਾਵੇਂ ਕੋਈ ਇਹ ਲੈ ਜੇ ਭਾਵੇਂ ਇਹ ਲੈ ਜੇ,
ਅੱਛਾ ਜੀ। ਠੀਕ ਹੈ। ਤੇ ਜੇ ਕੋਈ ਜੋੜਾ ਲੈ ਜੇ ਤੇ?
ਜੋੜਾ ਲੈ ਜੇ ਕੋਈ ਗੱਲ ਨਹੀਂ ਆ, ਕੋਈ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ, ਕੋਈ ਜ਼ਿਆਦਾ ਨਹੀਂ ਕਿ ਵੀ ਆਪਾਂ ਫਿਕਸ ਰੇਟ ਆ ਤੇ ਜਦ ਕੋਈ ਜ਼ਿਆਦਾ ਹੀ ਗੈਪ ਵਾਲਾ ਵੀ ਰੱਖੇ ਉਹ ਕੰਮ ਨਹੀਂ ਜੇ ਇਹਨਾਂ ਚ ਹੋਣਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪਤਾ ਵੀਰ ਜੀ 50 50 55 55 ਹਜ਼ਾਰ ਦੀਆਂ ਤੇ ਉਤਰਾਂ ਫੰਡਰਾਂ ਵਿਕ ਜਾਂਦੀਆਂ ਮਈਆਂ, ਮਗਰ 6 6 7 7 ਹਜ਼ਾਰ ਦੇ ਜਵਾਕ ਆ, ਇੰਨੇ ਕੁ ਜਿੰਨੇ ਕੁ ਮੈਂ ਮੰਗਣ ਦਿਆ ਇੰਨੇ ਕੁ ਉਤਰਾਂ ਹੀ ਦੋ ਨੰਬਰ 'ਚ ਵੀ ਬਣਦੇ ਪੈਸੇ ਇਹਨਾਂ ਦੇ।
ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚਲੋ ਆਪਾਂ ਭਾਅ ਮਿਲੀਆਂ ਨੇ ਤੇ ਭਾਅ ਨਾ ਕਿਸੇ ਦੇ ਘਰੇ ਪਹੁੰਚਾ ਦੇਣੀਆਂ, ਆਪਾਂ ਲਾਲਚ ਵਾਲਾ ਕੰਮ ਆਪਾਂ ਕਰਦੇ ਨਹੀਂ, ਤੁਹਾਨੂੰ ਪਤਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਚੰਗੇ ਰਿਕਾਰਡ ਵਾਲੀਆਂ। ਤੇ ਆਜੋ ਤੁਹਾਨੂੰ ਫੇਰ ਇੱਕ ਵਾਰ ਨੀਲੀ ਦੇ ਦਰਸ਼ਨ ਕਰਾਈਏ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ, ਐ ਨੋਕ ਵਾਲਾ ਥਣ ਆ ਤੇ ਨੋਕ ਵਾਲੇ ਥਣ ਦੀ ਚਵਾਈ ਵੀ ਬਹੁਤ ਜ਼ਿਆਦਾ ਪੋਲੀ ਹੁੰਦੀ ਆ।
ਇਹ ਦੁੱਧ ਚੰਗਾ ਭਰਨਾ ਵੀਰ ਜੀ ਝੋਟੀ ਨੇ। ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।